ਇਹ ਆ ਬਾਈ ਜੀ ਕੈਨੇਡਾ। ਸਾਰੇ ਪਾਸੇ ਬਾਈ ਜੀ ਬਰਫ਼ ਦੀਆਂ ਢੇਰੀਆਂ ਹੀ ਲੱਗੀਆਂ ਮਿਲਣਗੀਆਂ ਤੁਹਾਨੂੰ। ਤੇ ਮਿੰਟ ਸਾਰੇ 15 ਕੁ ਹੀ ਹੋਏ ਆ ਜੀ ਸਨੋ ਪੈਣ ਲੱਗੇ ਨੂੰ, ਤੇ 15 ਮਿੰਟਾਂ ਦੇ ਵਿੱਚ ਬਾਈ ਜੀ ਹਾਲ ਆ ਤੁਹਾਡੇ ਸਾਹਮਣੇ ਆ। ਤੇ ਇੱਥੇ ਹੈਗੀ ਹੈ ਜੀ ਸੜਕ, ਤੇ ਸੜਕ ਤੁਹਾਨੂੰ ਦੇਖਣ ਨੂੰ ਮਿਲਦੀ ਨਹੀਂ ਹੋਣੀ। ਆਹ ਦੇਖ ਸਕਦੇ ਹੋ ਬਾਈ ਜੀ, ਇੰਨੀ ਇੰਨੀ ਚੜ੍ਹੀ ਪਈ ਹੈ ਜੀ ਇਸ ਟਾਈਮ। ਹੁਣ ਦੇ ਟਾਈਮ ਆ ਜੀ ਲਗਭਗ 6:30 ਹੋਏ ਆ ਜੀ ਮੰਗਲਵਾਰ ਦੇ ਅੱਜ। ਤੇ ਅੱਜ 6:30 ਵਜੇ ਤੁਸੀਂ ਆਹ ਦੇਖ ਲਓ ਬਾਈ ਜੀ, ਆਹ ਹਾਲਾਤ ਬਣੇ ਹੋਏ ਆ ਜੀ ਇਸ ਟਾਈਮ ਕੈਨੇਡਾ ਦੇ ਵਿੱਚ। ਜਿਵੇਂ ਆਪਣੇ ਨਹੀਂ ਤੂੜੀ ਦੇ ਸੀਜ਼ਨ ਦੇ ਵਿੱਚ ਤੂੜੀ ਉੱਡਦੀ ਹੁੰਦੀ, ਇੱਦਾਂ ਬਾਈ ਜੀ ਆਹ ਦੇਖ ਲਓ ਨਾ, ਲਾਈਟਾਂ ਦੇ ਵਿੱਚ ਤੁਹਾਨੂੰ ਸਾਫ਼ ਦਿਖਦੀ ਹੋਊਗੀ। ਇੱਦਾਂ ਬਾਈ ਜੀ ਉੱਡੀ ਜਾਂਦੀ ਹੈ ਤੇ ਸਾਰੇ ਪਾਸੇ ਵੱਡੀਆਂ ਵੱਡੀਆਂ ਬਾਈ ਜੀ ਢੇਰੀਆਂ ਲਾਈਆਂ ਪਈਆਂ। ਤੇ 3-4 ਮਿੰਟਾਂ ਦੇ ਵਿੱਚ ਵਿੱਚ ਹੀ ਬਾਈ ਜੀ ਸਾਰਾ ਮਾਹੌਲ ਇੱਦਾਂ ਦਾ ਬਣਾ ਤਾ ਜੀ। ਗੱਡੀਆਂ ਗੁੱਡੀਆਂ ਬਾਈ ਸਾਰੀਆਂ ਬਾਹਰ ਖੜ੍ਹੀਆਂ ਲੋਕਾਂ ਦੀਆਂ। ਇਹਨਾਂ ਦਿਨਾਂ ਦੇ ਵਿੱਚ ਬਾਈ ਗੱਡੀਆਂ ਦੇ ਹਾਲਾਤ ਵੀ ਬਾਈ ਮਾੜੇ ਹੀ ਹੁੰਦੇ ਆ, ਕਿਉਂਕਿ ਬਾਹਰ ਹੁੰਦੀਆਂ ਤੇ ਤੜਕੇ ਬਾਈ ਜੀ ਫਿਰ ਇਹ ਵੀ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਹੀ ਹੋ ਜਾਂਦੀ। ਜਦੋਂ ਆਹ ਦੇਖ ਜਿਵੇਂ ਹਨਾ ਗੱਡੀਆਂ ਭਰੀਆਂ ਪਈਆਂ ਤੜਕੇ ਵੇਲੇ, ਫਿਰ ਬਾਈ ਜਦੋਂ ਜਾਣਾ ਹੋਊਗਾ ਲੋਕਾਂ ਨੇ ਕੰਮ ਧੰਦਿਆਂ ਤੇ, ਤੇ ਉਦੋਂ ਬਾਈ ਇਹਨਾਂ ਨੂੰ ਉੱਠਣ ਤੋਂ ਪਹਿਲਾਂ ਸਾਰਿਆਂ ਨਾਲੋਂ ਮੇਨ ਕੰਮ ਇਹੀ ਕਰਨਾ ਪੈਣਾ। ਜਿਵੇਂ ਹੁਣ ਆਹ ਤੁਰਨ ਵਾਲਿਆਂ ਵਾਸਤੇ ਇੱਥੇ ਬਾਈ ਜੀ ਰਸਤੇ ਇੱਦਾਂ ਬਣੇ ਹੁੰਦੇ ਆ, ਤੇ ਜਿਹੜੇ ਘਰ ਦੇ ਬਾਈ ਜੀ ਇਹ ਸਾਹਮਣੇ ਰਸਤਾ ਆ ਜਾਂਦਾ, ਉਹਨੂੰ ਵੀ ਬਾਈ ਜੀ ਫਿਰ ਤੜਕੇ ਕੰਮ ਤੇ ਜਾਣ ਤੋਂ ਪਹਿਲਾਂ ਇਹ ਵੀ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਬਣ ਜਾਂਦੀ। ਸੁਬਾਹ ਇਹ ਹਟਾ ਕੇ ਪਾਸੇ ਬਾਈ ਫੇਰ ਲੋਕ ਆ ਜਿਹੜੇ ਕੰਮ ਧੰਦਿਆਂ ਤੇ ਉੱਠਦੇ ਆ। ਇਸ ਟਾਈਮ 6:30 ਹੋ ਚੁੱਕੇ ਆ ਜੀ ਤੇ ਲੋਕ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਆ। ਤੇ ਆਪਾਂ ਮੈਂ ਕਿਹਾ ਯਾਰ ਤੁਹਾਨੂੰ ਦਿਖਾ ਦਈਏ ਜੀ ਕੈਨੇਡਾ, ਇਹਨੂੰ ਕਹਿੰਦੇ ਆ ਜੀ ਕੈਨੇਡਾ। ਆਹ ਦੇਖੋ ਜੀ ਹਨਾ, ਸੜਕਾਂ ਦੇ ਉੱਤੇ ਕਿਵੇਂ ਢੇਰੀਆਂ ਲਾਈਆਂ ਪਈਆਂ ਸਨੋ ਦੀਆਂ। ਆਹ ਦੇਖੋ ਨਾ, ਜਿਵੇਂ ਆਪਣੇ ਨਹੀਂ ਪਾਸੇ ਰੀਨ ਜਿਹੀ ਕੱਢ ਕੇ ਰੱਖ ਦਿੰਦੇ ਹੁੰਦੇ, ਉਵੇਂ ਬਾਈ ਜੀ ਆਹ ਦੇਖੋ ਨਾ ਕਿੰਨੀ ਕਿੰਨੀ ਸਨੋ। ਇਹ 2-3 ਮਹੀਨੇ ਬਾਈ ਜੀ ਹੁਣ ਇੱਦਾਂ ਹੀ ਚੱਲੂ ਮਾਹੌਲ ਇੱਥੇ, ਆਹੀ ਹਾਲਾਤ ਬਣੇ ਰਹਿੰਦੇ ਆ। ਦੇਖੋ ਨਾ ਗੱਡੀ ਬਾਈ ਜੀ ਕਿਵੇਂ ਤਿਲਕਦੀ ਜਾਂਦੀ ਹੈ ਤੁਹਾਡੇ ਸਾਹਮਣੇ। ਤੇ ਗੱਡੀ ਬਾਈ ਚਲਾਉਣਾ ਵੀ ਬਹੁਤ ਰਿਸਕੀ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਆਹ ਦੇਖੋ ਹਨਾ, ਬਣਾਏ ਪਏ ਆ ਹਿਰਨ ਬਾਈ, ਲੋਕ ਨਾ ਘਰਾਂ ਨੂੰ ਸ਼ਿੰਗਾਰ ਕੇ ਰੱਖਦੇ ਇੱਦਾਂ। ਤੇ ਸਨੋ ਬਾਈ ਇਸ ਟਾਈਮ ਜ਼ਿਆਦਾ ਹੀ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਪਿਛਲੀ ਵਾਰ ਜੇ ਬਰੈਂਪਟਨ ਦੀ ਗੱਲ ਕਰੀਏ, ਮਸਾਂ ਦੋ ਤਿੰਨ ਸਨੋਆਂ ਪਈਆਂ ਸੀ, ਪਰ ਇਹਨਾਂ ਦਿਨਾਂ ਦੇ ਵਿੱਚ ਤਾਂ ਬਾਈ ਪੁੱਛੋ ਹੀ ਨਾ ਤੁਸੀਂ ਹਨਾ, ਹਾਲਾਤ ਦੂਰ ਦੂਰ ਤੱਕ ਦੇਖ ਸਕਦੇ ਆ ਨਾ ਤੁਸੀਂ ਕੀ ਹਾਲਾਤ ਬਣੇ ਹੋਏ ਆ। ਤੇ ਇਹੀ ਹਾਲਾਤ ਰਹੇ ਤਾਂ ਬਾਈ ਲੋਕਾਂ ਨੂੰ ਕੰਮ ਧੰਦਿਆਂ ਤੇ ਨਿਕਲਣਾ ਵੀ ਔਖਾ ਹੋ ਜਾਂਦਾ। ਪਰ ਬਾਈ ਇੱਕ ਗੱਲ ਦੱਸ ਦਈਏ ਤੁਹਾਨੂੰ ਵੀ ਪੰਜਾਬ ਨੂੰ ਇਹ ਬੇਫਿਕਰੇ ਲੋਕ ਨਹੀਂ ਹੁੰਦੇ।
ਪੰਜਾਬ ਦੀ ਗੱਲ ਤਾਂ ਨਹੀਂ ਹੋ ਸਕਦੀ ਇੱਥੇ ਹਨਾ, ਕਿਉਂਕਿ ਇੱਥੇ ਬਾਈ ਜੀ ਮੀਂਹ ਆਵੇ, ਹਨੇਰੀ ਆਵੇ, ਇੱਥੇ ਕੰਮ ਧੰਦਿਆਂ ਤੇ ਲੋਕਾਂ ਨੂੰ ਨਿਕਲਣਾ ਹੀ ਪੈਂਦਾ। ਤੇ ਜੇ ਵੱਜ ਜਾਣ ਬਾਈ ਜੀ ਇਹਨਾਂ ਦੀਆਂ ਛੁੱਟੀਆਂ ਤੇ ਫਿਰ ਬਾਈ ਇਹਨਾਂ ਦੇ ਬਜਟ ਹਿੱਲ ਜਾਂਦੇ ਆ ਨਾ ਇੱਥੇ ਕੈਨੇਡਾ ਦੇ ਵਿੱਚ, ਕਿਉਂਕਿ ਲੋਕਾਂ ਨੇ ਇੱਕ ਹਫ਼ਤੇ ਦਾ ਆਪਦਾ ਕਾਰੋਬਾਰ ਮਿੱਥਿਆ ਹੁੰਦਾ ਤੇ ਉਸੇ ਹਫ਼ਤੇ ਦੇ ਜਿਹੜੇ ਇਹਨਾਂ ਨੇ ਆਪਦੇ ਕੰਮ ਧੰਦੇ ਸ਼ੁਰੂ ਕਰਨੇ ਹੁੰਦੇ ਆ, ਮਿੱਥਿਆ ਹੁੰਦਾ ਕੰਮ, ਰਹਿ ਨਹੀਂ ਨਾ ਸਕਦੇ ਹੁੰਦੇ ਬਾਈ। ਤੇ ਹਾਲਾਤ ਆ ਜੀ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਦੂਰ ਦੂਰ ਤੱਕ ਬਾਈ ਜੀ ਬਰਫ਼ ਹੀ ਬਰਫ਼ ਦਿਖੂਗੀ ਤੁਹਾਨੂੰ ਸਾਰੇ ਪਾਸੇ ਬਾਈ, ਬਰਫ਼ ਹੀ ਬਰਫ਼ ਕੀਤੀ ਪਈ ਅੱਜ। ਇਸ ਵਾਰ ਠੰਡ ਥੋੜ੍ਹੀ ਜਿਹੀ ਜ਼ਿਆਦਾ ਪੈ ਰਹੀ ਹੈ ਜੀ ਇੱਥੇ ਕੈਨੇਡਾ ਦੇ ਵਿੱਚ। ਪਿਛਲੀ ਵਾਰ ਇੰਨੀ ਨਹੀਂ ਸੀਗੀ ਬਰੈਂਪਟਨ ਦੇ ਵਿੱਚ, ਕਿਉਂਕਿ ਇਹ ਉਸ ਪ੍ਰੋਵਿੰਸਾਂ ਦੇ ਵਿੱਚ ਆਉਂਦੇ ਸੀ ਵੀ ਜਿੱਥੇ ਸਨੋ ਬਹੁਤ ਘੱਟ ਹੁੰਦੀ ਸੀ, ਪਰ ਹੁਣ ਬਾਈ ਜੀ ਤੁਹਾਡੇ ਸਾਹਮਣੇ ਆ ਕੀ ਹਾਲਾਤ ਬਣੇ ਹੋਏ ਆ ਜੀ।